ਸਿਰੀ ਰਾਗ ਮਹੱਲਾ ਪਹਿਲਾ ਜਪ ਤਪ ਸੰਯਮ ਸਾਦੀ ਐ ਤੀਰਥ ਕੀਚੈ ਵਾਸ ਪੁੰਨ দান ਚੰਗੀਆਂ ਆਈਆਂ ਬਿਨ ਸਾਚੇ ਕੀ ਆਤਾਸ ਜੇ ਹਾ ਰਾਦੇ ਤਿ ਹਾਲੁਣੈ ਬਿਨ ਗੁਣ ਜਨਮ ਵਡਾਸ ਮੁੰਦੇ ਗੁਣ ਦਾਸੀ ਸੁਖ ਹੋਏ ਅਵਗਣ ਤਿਆਗ ਸਮਾਈ ਐ ਗੁਰਮਤੇ ਪੂਰਾ ਸੁਈ ਰਹਾਉ ਵਿਣਰਾਸੀ ਵਪਾਰੀਆ ਤੱਕੇ ਕੁੰਡਾਂ ਚਾਰ ਮੂਲ ਨਾ ਬੁੱਝੈ ਆਪਣਾ ਵਸਤ ਰਹੀ ਘਰਬਾਰ ਵਿਣ ਵਖਰ ਦੁਖ ਅਗਲਾ ਕੂੜ ਮੁਠੀ ਕੋੜਿਆਰ ਲਾਹਾ ਅਹਿਨ ਸੁਨੌਤਨਾ ਪਰਖੇ ਰਤਨ ਵਿਚਾਰ ਵਸਤ ਲਹਿ ਘਰ ਆਪਣੈ ਚੱਲੈ ਕਾਰਜਸਾਰ ਵੜਨ ਜਾ ਰਿਆਂ ਸਿਓ ਵਣਜੇ ਕਰ ਗੁਰਮੁਖ ਬ੍ਰਹਮ ਬੀਚਾਰ ਸੰਤਾਂ ਸੰਗਤ ਪਾਈਐ ਜੇ ਮੇਲੇ ਮੇਲਣ ਹਾਰ ਮਿਲਿਆ ਹੋਏ ਨਾ ਵਿਛੜੈ ਜਿਸ ਅੰਤਰ ਜੋਤਿ ਅਪਾਰ ਸਚੈ ਆਸਨ ਸੱਚ ਰਹੈ ਸਚੈ ਪ੍ਰੇਮ ਪਿਆਰ ਜਿਨਿ ਆਪ ਪਛਾਣਿਆ ਕਰ ਮਹਿ ਮਹਿਲ ਸੁਥਾਈ ਸੱਚੇ ਸੇ ਤੀਰਤਿਆਂ ਸੱਚੋ ਪੱਲੇ ਪਾਈ ਤੇਰੇ ਭਵਨ ਸੋ ਪ੍ਰਵ ਜਾਣੀਐ ਸਾਚੋ ਸਾਚੈ ਨਾਹੀ ਸਾ ਤਨ ਖਰੀ ਸੁਹਾਵਣੀ ਜਿਨ ਪਿਰ ਜਾਤਾ ਸੰਗ ਮਹਿਲੀ ਮਹਿਲ ਬੁਲਾਈਐ ਸੋ ਪਿਰ 라ਵੇ ਰੰਗ ਸੱਚ ਸੁਹਾਗਣ ਸਾ ਭਲੀ ਪਿਰ ਮੋਹੀ ਗੁਣ ਸੰਗ ਪੂਲੀ ਪੂਲੀ ਫਲ ਚੜਾਂ ਫਲ ਚੜ ਨੂ ਘਰ ਜਾਉ ਬਨ ਮਹਿ ਪੂਲੀ ਜੇ ਫਿਨਾ ਬਿਨ ਗੁਰ ਬੂਜ ਨਾ ਪਾਉ ਨਾ ਮੋਹ ਪੂਲੀ ਜੇ ਫਿਰਾ ਫਿਰ ਫਿਰ ਆਉ ਜਾਉ ਪੁੱਛੋ ਜਾਏ ਪੰਧਾਉ ਚੱਲੇ ਚੱਕਰ ਹੋਈ ਰਾਜਨ ਜਾਣੈ ਆਪਣਾ ਦਰ ਘਰ ਠਾਕ ਨਾ ਹੋਈ ਨਾਨਕੇ ਕੋ ਰਵ ਰਹਾ ਦੂਜਾ ਅਵਰ ਨਾ ਕੋਈ ਸਿਰੀ ਰਾਗ ਮਹੱਲਾ ਪਹਿਲਾ ਗੁਰ ਤੇ ਨਿਰਮਲ ਜਾਣੀਐ ਨਿਰਮਲ ਦੇ ਸਰੀਰਾ ਨਿਰਮਲ ਸਾਚੂ ਮਨ ਵਸੈ ਸੋ ਜਾਣੈ ਅਬ ਪੀਰ ਸਹਜੈ ਤੇ ਸੁਖ ਅਗਲੂ ਨਾ ਲਾਗੈ ਜਮ ਤੀਰ ਭਾਈ ਰੇ ਮੈਲ ਨਾਹੀ ਨਿਰਮਲ ਜਲ 나ਏ ਨਿਰਮਲ ਸਾਚਾ ਏਕ ਤੂੰ ਹੋਰ ਮੈਲ ਭਰੀ ਸਭ ਜਾਏ ਰਹਾਉ ਹਰ ਕਾਮੰਦਰ ਸੋਹਣਾ ਕੀਆ ਕਰਨੈ ਹਾਰ ਰਵਸਸ ਦੀਪ ਅਨੂਪ ਜੋਤ ਤਰੇ ਭਵਨ ਜੋਤਿ ਅਪਾਰ ਹਾਟ ਪਟਣ ਗੜ ਕੋਠੜੀ ਸਤ ਸੌਦਾ ਵਾਪਾਰ ਗਿਆਨ ਅੰਜਨ ਭੈ ਭੰਜਨਾ ਦੇਖ ਨਿਰੰਜਨ ਭਾਏ ਗੋਪਤ ਪ੍ਰਗਟ ਸਭ ਜਾਣੀਐ ਜੇ ਮਨ ਰਖੈ ਠਾਈ ਐਸਾ ਸਤਿਗੁਰ ਜੀ ਮਿਲੇ ਤਾਂ ਸਹਜੇ ਲੈ ਮਲਾਈ ਕਸ ਕਸ ਵੱਟੀ ਲਾਈਐ ਪਰਖੇ ਹਿਤ ਚੇਤ ਲਾਈ ਖੋਟੇ ਠੌਰ ਨਾ ਪਾਈਨੀ ਖਰੇ ਖਜਾਨੇ ਪਾਈ ਆਸ ਅੰਦੇ ਸਾ ਦੂਰ ਕਰ ਇਉਂ ਮਲ ਜਾਏ ਸਮਾਈ ਸੁਖ ਕੋ ਮੰਗੈ ਸਭ ਕੋ ਦੁੱਖ ਨਾ ਮੰਗੈ ਕੋਈ ਸੁਖੈ ਕੋ ਦੁੱਖ ਅਗਲਾ ਮਨ ਮੁਖ ਬੋਝ ਨਾ ਹੋਈ ਸੁਖ ਦੁਖ ਸਮ ਕਰ ਜਾਣੀਐ ਸ਼ਬਦ ਭੇਦ ਸੁਖ ਹੋਈ বেদ ਪੁਕਾਰੀ ਵਾਚੀਐ ਬਾਣੀ ਬ੍ਰਹਮ ਵਿਆਸ ਮਨ ਜਨ ਸੇਵਕ ਸਾਧਕਾ ਨਾਮ ਰਤੇ ਗੁਣਤਾਸ ਸੱਚ ਰਤੇ ਸੇ ਜਿਨ ਗਏ ਹਉ ਸਾਦੇ ਬਲੇ ਹਾਰੈ ਜਾਸ ਚੌਂ ਜੁਗ ਮੈਲੇ ਮਾਲ ਭਰੀ ਜਿਨ ਮੁਖ ਨਾਮ ਨਾ ਹੋਏ ਭਗਤੀ ਭਾਏ ਵਿਹੂਣਿਆ ਮੂਹ ਕਾਲਾ ਪਤ ਖੋਏ ਜਿਨੀ ਨਾਮ ਵਿਸਾਰਿਆ ਅਵਗਣ ਮੁਠੀ ਰੋਇ ਖੋਜਤ ਖੋਜਤ ਪਾਇਆ ਡਰ ਕਰ ਮਿਲੈ ਮਲਾਈ ਆਪ ਪਛਾਨੈ ਘਰ ਵਸੈ ਹਉ ਮੈਂ ਤ੍ਰਿਸ਼ਨਾ ਜਾਈ ਨਾਨਕ ਨਿਰਮਲ ਊਜਲੇ ਜੋ ਰਾਤੇ ਹਰ ਨਾਈ ਸ੍ਰੀ ਰಾಗ್ ਮਹੱਲਾ ਪਹਿਲਾ ਸੁਣ ਮਨ ਭੂਲੇ ਬਾਵਰੇ ਗੁਰ ਕੀ ਚਰਨੀ ਲਾਗ ਹਰ ਜਪ ਨਾਮ ਧਿਆਏ ਤੂੰ ਜਮ ਡਰਪੈ ਦੁਖ ਭਾਗ ਦੁਖ ਘਣੋ ਦੁਹਾਗਣੀ ਕਿਉ ਫਿਰ ਰਹਿ ਸੁਹਾਗ ਭਾਈ ਰੇ ਔਰ ਨਾਹੀ ਮੈਂ ਥਾਉ ਮੈਂ ਧੰਨਾਮ ਨਿਧਾਨ ਹੈ ਗੁਰ ਦੀਆ ਬਲ ਜਾਉ ਰਹਾਉ ਗੁਰਮਤਿ ਪਤ ਸਾ ਬਾਸ ਤਿਸ ਤਿਸ ਕੈ ਸੰਗ ਮਲਾਂ ਤਿਸ ਬਿਨ ਘੜੀ ਨਾ ਜੀਵਾਂ ਬਿਨ ਨਾਵੇਂ ਮਰ ਜਾਉ ਮੈਂ ਅੰਧਲੇ ਨਾਮ ਨਾ ਵੀਸਰੈ ਟੇਕ ਟਿਕੀ ਘਰ ਜਾਉ ਗੁਰੂ ਜਿਨਾ ਕਾ ਅੰਦੁਲਹਾ ਚੇਲੇ ਨਾਹੀ ਠਾਉ ਬਿਨ ਸਤਗੁਰ ਨਾਉ ਨਾ ਪਾਈਐ ਬਿਨ ਨਾਮੈ ਕਿਆ ਸੁਆਉ ਆਏ ਗਿਆ ਪਛਤਾਵਣਾ ਜਿਉ ਸੁញੈ ਘਰ ਕਾਮ ਬਿਨ ਨਾਮੈ ਦੁਖ ਦੇ ਹੋਰੀ ਜਿਉ ਕਲਰ ਕੀ ਪੀਤਾ ਤਬ ਲਗ ਮਹਿਲ ਨਾ ਪਾਈਐ ਜਬ ਲਗ ਸਾਚ ਨਾ ਚੀਤ ਸ਼ਬਦ ਰੱਪੈ ਘਰ ਪਾਈਐ ਨਿਰਵਾਣੀ ਪਦ ਨੀਤਾ ਹਉ ਗੁਰ ਪੂਛੋ ਆਪਣੇ ਗੁਰ ਪੁਛ ਕਾਰ ਕਮਾਉ ਸ਼ਬਦ ਸਲਾਹੀ ਮਨ ਵਸੈ ਹਉ ਮੈਂ ਦੁਖ ਜਲ ਜਾਉ ਸਹਜੇ ਹੋਏ ਮਿਲਾਵੜਾ ਸਾਚੇ ਸਾਚ ਮਿਲਾਉ ਸ਼ਬਦ ਰਤੇ ਸੇ ਨਿਰਮਲੇ ਤਜ ਕਾਮ ਕ੍ਰੋਧ ਅਹੰਕਾਰ ਨਾਮ ਸਲਾਹਨ ਸਦ ਸਦਾ ਹਰ ਰੱਖਹ ਉਹ ਧਾਰ ਸੋ ਕਿਉ ਮਨ ਹੋ ਵਿਸਾਰੀਐ ਸਭ ਜੀਆਂ ਕਾ ਆਧਾਰ ਸ਼ਬਦ ਮਰੈ ਸੋ ਮਰ ਰਹਿ ਫਿਰ ਮਰੈ ਨਾ ਦੂਜੀ ਵਾਰ ਸ਼ਬਦ ਹੈ ਹੀ ਤੇ ਪਾਈਐ ਹਰ ਨਾਮੇ ਲੱਗੈ ਪਿਆਰ ਬਿਨ ਸ਼ਬਦੈ ਜਗ ਭੂਲਾ ਫਿਰੈ ਮਰ ਜਨ ਮੈ ਵਾਰ ਵਾਰ ਸਭ ਸਲਾਹ ਹੈ ਆਪਕੋ ਵੱਡ ਹੋ ਵਡੇਰੀ ਹੋਏ ਗੁਰ ਬਿਨ ਆਪ ਨਾ ਚੀਨੀਐ ਕਹੇ ਸੁਨੇ ਕਿਆ ਹੋਏ ਨਾਨਕ ਸ਼ਬਦ ਪਛਾਣੀਐ ਹਉਮੈ ਕਰੈ ਨਾ ਕੋਈ ਸ੍ਰੀ ਰਾਗ ਮਹੱਲਾ ਪਹਿਲਾ ਬਿਨ ਪਿਰ ਤਨ ਸ਼ਿੰਗਾਰੀਐ ਜੋਬਨ ਬਾਦ ਖੁਆਰ ਨਾ ਮਾਣੀ ਸੁਖ ਸੀਜੜੀ ਬਿਨ ਪਿਰ ਬਾਦ ਸ਼ਿੰਗਾਰ ਦੁਖ ਘਣੋ ਦੁਹਾਗਣੀ ਨਾ ਕਰ세 ਜਪਤਾਰ ਮਨ ਰੇ RAM ਜਪੋ ਸੁਖ ਹੋਏ ਬਿਨ ਗੁਰ ਪ੍ਰੇਮ ਨ ਪਾਈਐ ਸ਼ਬਦ ਮਿਲੈ ਰੰਗ ਹੋਈ ਰਹਾਉ ਗੁਰ ਸੇਵਾ ਸੁਖ ਪਾਈਐ ਹਰ ਵਰ ਸਹਜ ਸ਼ਿੰਗਾਰ ਸਤਿਮਾਨੇ ਪਿਰ ਸੇਜੜੀ ਗੂੜਾ ਹੇਤ ਪਿਆਰ ਗੁਰਮਖ ਜਾਣ ਸਿਝਾਣੀ ਐ ਗੁਰ ਮੇਲੀ ਗੁਣ ਚਾਰ ਸੱਚ ਮੇਨੋ ਹਵਰ ਕਾਮਣੀ ਫਿਰ ਮੋਹੀ ਰੰਗ ਲਾਏ ਮਨ ਤਨ ਸਾਚ ਵਿਗਸਿਆ ਈਮਤ ਕਹਿਣ ਨਾ ਜਾਈ ਹਰਵਰ ਘਰ ਸੁਹਾਗਣੀ ਨਿਰਮਲ ਸਾਚੈ ਨਾਏ ਮਨ ਮਹਿ ਮਨੂਆ ਜੀ ਮਰੇ ਤਾਂ ਫਿਰ ਹਾਵੈ ਨਾਰ ਇਕਤਤਾ ਗਹਿਰਲ ਮਿਲੇ ਗਾਲ ਮੋਤੀਆਂ ਕਾ ਹਾਰ ਸੰਤ ਸਬਾ ਸੁਖ ਉਪਜੈ ਗੁਰਮਖ ਨਾਮ ਅਧਾਰ ਖਿਨ ਮਹਿ ਉਪਜੈ ਖਿਨ ਖਪੈ ਖਿਨ ਆਵੈ ਖਿਨ ਜਾਈ ਸ਼ਬਦ ਪਛਾਣੈ ਰਵ ਰਹਿ ਨਾ ਤਿਸ ਕਾਲ ਸੰਤਾਈ ਸਾਹਿਬ ਅਤਲ ਨਾ ਟੋਲੀਐ ਕਥਨ ਨਾ ਪਾਇਆ ਜਾਇ ਵਪਾਰੀ ਬਣ ਜਾ ਰਿਆ ਆਏ ਵਜੂ ਲਖਾਈ ਕਾਰ ਕਮਾਵ ਹੈ ਸੱਚ ਕੀ ਲਾਹਾ ਮਿਲੈ ਰ ਜਾਏ ਪੂੰਜੀ ਸਾਚੀ ਗੁਰ ਮਿਲੈ ਨਾ ਤਿਸ ਤਿਲ ਨਾ ਤਮਾਈ ਗੁਰਮਕ ਤੋਲ ਤੁਲਾਈ ਸੀ ਸੱਚਤ ਰਾਜੀ ਤੋਲ ਆਸਾ ਮਨ ਸਾ ਮੋਹਣੀ ਗੁਰ ઠા ਕੀ ਸੱਚ ਬੋਲ ਆਪ ਤਲਾਏ ਤੋਲ ਸੀ ਪੂਰੇ ਪੂਰਾ ਤੋਲ ਕਤੋਂ ਨਾ ਕਹਿਣ ਨਾ ਛੁੱਟੀ ਐ ਨਾ ਪੜ ਪੁਸਤਕ ਭਾਰ ਕਾਇਆ ਸੋਚ ਨਾ ਪਾਈ ਐ ਬਿਨ ਹਰ ਭਗਤ ਪਿਆਰ ਨਾਨਕ ਨਾਮ ਨਾ ਵੀਸਰੇ ਮੇਲੇ ਗੁਰ ਕਰਤਾਰ